ਅਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ ਬਟ ਮੈਂ ਤਾਂ ਸਿਰਫ ਇਹਨਾਂ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ ਉਹਦੇ ਵਿੱਚ ਕੋਈ ਬੱਚੇ ਮਿਸਿੰਗ ਨਹੀਂ ਹੈ ਜਿਹੜੀਆਂ 3 ਡੈਥਸ ਹੋਈਆਂ ਸੀਗੀਆਂ ਚਿਲड्रन ਦੀਆਂ ਉਹ ਸੀ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ originate ਨਹੀਂ ਹੋਇਆ ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ ਸਨ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ ਸਰ ਇਕ ਰਜਿੰਦਰ ਹਸਪਤਾਲ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਬੱਚੇ ਦੀ ਕਰ ਦਿੰਦਾ ਕੀ ਮਾਮਲਾ ਸਰ ਇੱਕ ਵਾਰਡ ਨੰਬਰ 3 ਤੇ 4 ਵਾਰਡ ਨੰਬਰ 4 ਰਜਿੰਦਰ ਹਸਪਤਾਲ ਦੇ ਗੈਲਰੀ ਚ ਗੈਲਰੀ ਚ ਇੱਕ ਨਵਜੰਮੇ ਬੱਚੇ ਦੀ ਸਿਰ ਮਿਲਿਆ ਜਿਸ ਬੰਤਾ ਚ ਜੇ ਬੱਚੇ ਦਾ ਮਤਲਬ ਨਿਊ ਬੋਰਨ ਬੱਚਾ ਹੈ ਉਸ ਸਬੰਧ ਚ ਹੁਣ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਨਾਮ ਲਉ ਵਿਅਕਤੀ ਵਿਲੀਕ ਵਿਅਕਤੀਆਂ ਦੇ ਖਿਲਾਫ ਰਜਿੰਦਰਾ ਹਸਪੀਟਲ ਤੋਂ ਤਲਾਹੀ ਸੀ ਜਿਸ ਸਬੰਧ ਚ ਹੁਣ ਤਫਤੀਸ਼ ਕੀਤੀ ਜਾ ਰਹੀ ਹੈ ਅੱਗੇ ਤਫਤੀਸ਼ ਜਾ ਰਹੀ ਹੈ ਫਿਰ ਕੁੱਤੇ ਵੱਲੋਂ ਕਹਿੰਦਾ ਕਿ ਲੋਕਾਂ ਵੱਲੋਂ ਤੈਨੂੰ ਇਹ ਇਸ ਸਬੰਧ ਚ ਕੋਈ ਕੁੱਤੇ ਵਾਲੀ ਗੱਲ ਹਜੇ ਤੱਕ ਜੋ ਤਲਾਹ ਮਿਲੀ ਉਹ ਬੱਚੇ ਦਾ ਸਿਰ ਉੱਥੋਂ ਉੱਥੇ ਪਿਆ ਮਿਲੇ ਹੈ ਗੈਲਰੀ ਚ ਉਸ ਸਬੰਧ ਚ ਅੱਗੇ ਤਫਤੀਸ਼ ਜਾ ਰਹੀ ਹੈ ਜੋ ਅੱਗੇ ਤਫਤੀਸ਼ ਦੇ ਤਰ੍ਹਾਂ ਨੂੰ ਸੀਸੀਟੀਵੀ ਫੁਟੇਜ ਜਾਂ ਕੋਈ ਹੋਰ ਹਿਊਮਨ ਇੰਟੈਲੀਜੈਂਸ ਦੇ ਉਹ ਤੇ ਤਫਤੀਸ਼ ਕੀਤੀ ਜਾਵੇਗੀ ਉਸ ਨੂੰ ਵਾਇਰਲ ਹੋ ਰਹੀ ਹੈ ਜਿਸ ਤਰ੍ਹਾਂ ਕੁੱਤੇ ਵੀ ਕੋਲ ਨਜ਼ਦੀਕ ਬੈਠੇ ਹੋਏ ਨੇ ਉਹਦੇ ਅਸਰ ਤੇ ਪੋਲ ਉਹ ਹਜੇ ਅਸੀਂ ਸੀਸੀਟੀਵੀ ਫੁਟੇਜ ਵੈਰੀਫਾਈ ਕਰ ਰਹੇ ਹਾਂ ਜਿਹੜੇ ਕੁੱਤੇ ਵੱਲੋਂ ਕੋਈ ਬੱਚੇ ਦੀ ਸਿਰ ਲਿਆਂਦਾ ਗਿਆ ਇਹ ਗੱਲ ਹਜੇ ਤੱਕ ਕੋਈ ਸਾਹਮਣੇ ਨਹੀਂ ਆਈ ਸਰ ਨਵਜਮਾ ਵਿੱਚ ਬੱਚਾ ਸੀਗਾ ਕਿ ਨਵਜਮਾ ਵਿੱਚ ਬਿਲਕੁਲ ਨਵਜਮਾ ਵਿੱਚ ਸਰ ਕੋਈ ਪਤਾ ਲੱਗੇ ਪ੍ਰਸ਼ਾਸਨ ਕੋਲ ਕਿ ਚੱਲ ਰਹੀ ਹੈ ਜੀ ਤਫਤੀਸ਼ ਚੱਲ ਰਹੀ ਸਾਨੂੰ ਕਰੀਬ ਘੰਟਾ ਪਹਿਲਾਂ ਹੀ ਇਤਲਾ ਮਿਲੀ ਹੈ ਤਸਦੀਕ ਕਰ ਰਹੇ ਹਾਂ ਜੀ ਕਰੀਬ ਡੇਢ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਪੋਰਟ ਨੰਬਰ 4 ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ ਤੇ ਅਸੀਂ ਡਾਕਟਰਸ ਨੂੰ ਉਹਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਹੈ ਮੋਰਚਰੀ ਚ ਜੀ ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰਾਇਮਰੀ ਕੀ ਬੱਚੇ ਦਾ ਕਿੰਨੇ ਕਿ ਦਿਨ ਬੱਚਾ ਲੱਗਦਾ ਉਹ ਕਹਿੰਦੇ ਵੀ ਨਿਊਲੀ ਬੌਰਨ ਹੈ ਤਾਂ ਉਸ ਹੱਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੌਰਨ ਬੱਚੇ ਨੇ ਇੱਥੇ ਜਿਹੜੇ ਪੈਦਾ ਹੋਏ ਨੇ ਅ ਲਾਈਵ ਵੀ ਨੇ ਜਿਹੜੇ ਬੌਨ ਡੈਡ ਵੀ ਨੇ ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਆਂ ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ ਇਸੇ ਤਰ੍ਹਾਂ ਹੀ ਕਿ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਫਆਈਆਰ ਵਿਲ ਬੀ ਲੌਜ ਔਨ ਦਿਸ ਇਨਫੋਰਮੇਸ਼ਨ ਹੁਣੇ ਐਫਆਈਆਰ ਦੇਣ ਲੱਗੇ ਆਂ ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਡਿਜੀਟਲ ਫੁੱਟਪ੍ਰਿੰਟ ਕੀ ਨੇ ਉਥੇ ਕਿਵੇਂ ਆ ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਓਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਹੁਣ ਜਿਹੜਾ ਆਪ ਨੂੰ ਮਿਲਿਆ ਬੱਚੇ ਦਾ ਸਿਰ ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਾਈਮਨਲ ਨੇ ਕੀਤਾ ਉਹਦੇ ਖਿਲਾਫ ਬੰਦੀ ਕਾਰਵਾਈ ਕਰਾਂਗੇ ਸਰ ਕੀ ਲੱਗਦਾ ਸਰ ਅਗਦਾ ਮਾਮਲਾ ਦੱਸੋ ਕਿ ਕੀ ਜਾ ਸਕਿਆ ਜਾਂ ਨਹੀਂ ਇੱਥੇ ਆਇਆ ਜੀ ਇੱਕ ਬਿਲਕੁਲ ਨਿਊ ਬੌਰਨ ਬੇਬੀ ਜਿਹੜਾ ਆ ਉਹਦਾ ਕੱਲਾ ਜਿਹੜਾ ਹੈੱਡ ਵਾਲਾ ਪੋਰਸ਼ਨ ਆ ਉਹ ਇੱਥੇ ਬਰਾਮਦ ਹੋਇਆ ਹੈ ਬੋਰਡ ਨੰਬਰ 4 ਦੇ ਰਹੀ ਹੈ ਜੀ ਜਿਵੇਂ ਹੀ ਇਤਲਾ ਪੁਲਿਸ ਮੈਕਮੇ ਕੋਲੇ ਆਈ ਤੇ ਫੌਰੀ ਰਿਸਪਾਂਸ ਕਰਦੇ ਹੋਏ ਬਿਲਕੁਲ ਸਰਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਬਲਵਿੰਦਰ ਸਿੰਘ ਚੀਮਾ ਡੀਐਸਪੀ ਸਿਟੀ ਸਤਨਾਮ ਸਿੰਘ ਐਸਐਚਓ ਸਿਵਲ ਲਾਈਨਸ 3 4 ਸੀਆਈਏ ਇੰਸਪੈਕਟਰ ਪ੍ਰਦੀਪ ਬਾਜਵਾ ਮੌਕੇ ਤੇ ਪਹੁੰਚੇ ਮੈਂ ਆਪ ਇੱਥੇ ਮੌਕੇ ਤੇ ਪਹੁੰਚਿਆ ਮੈਂ ਆਪ ਉਸ ਜਿਹੜਾ ਹੈਡ ਦਾ ਪਾਰਟ ਆ ਉਹਨੂੰ ਮੈਂ ਆਪ ਐਨਲਾਈਜ਼ ਕੀਤਾ ਅਸੀਂ ਅਡਰ ਟੀਮਾਂ ਬਣਾ ਕੇ ਹਰੇਕ ਐਂਟਰੀ ਤੇ ਹਰੇਕ ਐਗਜ਼ਿਟ ਪੁਆਇੰਟ ਤੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਆ ਉਹਨਾਂ ਦੀ ਜਾਂਚ ਕਰਾਂਗੇ ਡੀਵੀਆਰ ਅਸੀਂ ਆਪਣੇ ਕਬਜ਼ੇ 'ਚ ਲਵਾਵਾਂਗੇ ਤਾਂ ਕਿ ਡੀਵੀਆਰ ਨਾਲ ਕਿਸੇ ਪ੍ਰਕਾਰ ਦੀ ਟੈਂਪਰਿੰਗ ਨਾ ਹੋ ਸਕੇ ਤੇ ਜਿਹੜਾ ਵੀ ਕੋਈ ਦੋਸ਼ੀ ਇਸ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੇ ਅਪਰਾਧ 'ਚ ਸ਼ਾਮਿਲ ਆ ਉਹਨੂੰ ਜਰੂਰ ਛੇਤੀ ਤੋਂ ਛੇਤੀ ਲੱਭ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ ਕਿਉਂਕਿ ਇਹ ਕੇ ਇਹੋ ਜਿਹੇ ਕ੍ਰਾਈਮ ਆ ਕਿ ਜਿਹੜਾ ਹਿਊਮੈਨਿਟੀ ਨੂੰ ਸ਼ਰਮਸਾਰ ਕਰਦਾ ਹੈ ਜਿਹੜਾ ਕਿ ਇੱਕ ਨਵਜੰਮੇ ਬੱਚੇ ਦਾ ਜਿਹੜਾ ਇੱਥੇ ਸਿਰ ਬਰਾਮਤ ਹੋਇਆ